ਸਤਿ ਸ਼੍ਰੀ ਅਕਾਲ ਜੀ, ਮੈਂ ਦਵਿੰਦਰ ਸਿੰਘ ਬਾਜਵਾ, ਪ੍ਰਧਾਨ ਬਾਬਾ ਗਾਜੀ ਦਾਸ ਕਲੱਬ, ਗੁਰੂ ਕਾ ਬਾਗ ਅਨੰਦਪੁਰ ਸਾਹਿਬ ਤੋਂ। ਪਹਿਲਾਂ ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀ ਲੱਖ ਲੱਖ ਵਧਾਈ। ਅਸੀਂ ਇਸ ਟਾਈਮ ਗੁਰੂ ਕਾ ਬਾਗ ਮੌਜੂਦ ਹਾਂ। 24 ਤਰੀਕ ਹੋ ਗਈ, ਲਗਭਗ 2 ਵਜੇ ਦਾ ਸਮਾਂ ਹੋਣ ਨੂੰ ਜਾ ਰਿਹਾ ਹੈ। ਪਿਛਲੀ 22 ਤਰੀਕ ਤੋਂ ਜਿਹੜੇ ਗੁਰੂ ਕੇ ਲੰਗਰ ਇੱਥੇ ਚੱਲਦੇ ਨੇ ਤੇ ਜਿਹੜੇ 27 ਤਰੀਕ ਤੱਕ ਇਹ ਗੁਰੂ ਕੇ ਲੰਗਰ ਹੈ ਜਿਹੜੇ ਇੱਥੇ ਰਹਿਣਗੇ। ਨਾਲ ਮੈਡੀਕਲ ਕੈਂਪ, 24 ਘੰਟੇ ਚਾਹ, ਪ੍ਰਸ਼ਾਦਾ, ਪਕੌੜੇ, ਜਿਹੜੇ ਜਲੇਬੀਆਂ, ਗੁਰੂ ਕੇ ਲੰਗਰ ਇੱਥੇ ਚੱਲ ਰਹੇ ਨੇ। ਸਮੁੱਚੇ ਨੌਜਵਾਨ ਕੋਈ ਦੁੱਧ ਦੀ ਸੇਵਾ, ਕੋਈ ਸਬਜ਼ੀਆਂ ਚੀਰਨ ਦੀ ਸੇਵਾ, ਕੋਈ ਬਰਤਨ ਮਾਂਜਣ ਦੀ ਸੇਵਾ, ਕੋਈ ਜਿਹੜੀਆਂ ਪ੍ਰਸ਼ਾਦੇ ਦੀ ਸੇਵਾ, ਨਿਰੰਤਰ 24 ਘੰਟੇ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ। ਅੱਜ ਸ਼ਾਮ ਨੂੰ ਇੱਥੇ ਜਿਹੜਾ ਕੌਮਾਂਤਰੀ ਲੈਵਲ ਦੇ ਗੱਤਕੇ ਦੇ ਮੁਕਾਬਲੇ ਸ਼ੁਰੂ ਹੋ ਰਹੇ ਨੇ, ਜਿੱਥੇ ਸਿੰਘ ਸਾਹਿਬ ਅਕਾਲ ਤਖਤ ਸਾਹਿਬ, ਅਨੰਦਪੁਰ ਸਾਹਿਬ ਦੇ ਜਥੇਦਾਰ ਸਾਹਿਬ ਤੇ ਹੋਰ ਪੰਥ ਦੀਆਂ ਸਰਮੌਰ ਜਿਹੜੀਆਂ ਜਥੇਬੰਦੀਆਂ ਅੱਜ ਇੱਥੇ ਪਹੁੰਚਣਗੀਆਂ। ਕੌਮਾਂਤਰੀ ਲੈਵਲ ਦੇ ਜਿਹੜੇ ਨੌਜਵਾਨ ਬੱਚੇ ਨੇ, ਉਹ ਗੱਤਕੇ ਦੇ ਮੁਕਾਬਲੇ ਅੱਜ ਇੱਥੇ ਦਿਖਾਉਣਗੇ।
ਤੇ ਬਾਜਵਾ ਜੀ, ਸਾਨੂੰ ਉਰੇ ਕਮੀ ਕਿਸ ਚੀਜ਼ ਦੀ ਮਿਲੀ ਹੈ ਜੀ? ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕਿਸ ਚੀਜ਼ ਦੀ ਕਮੀ ਕਿਹੜੀ ਮਿਲੀ ਹੈ ਤੁਹਾਨੂੰ?
ਪ੍ਰਸ਼ਾਸਨ ਦੀ ਜਿਹੜੀ ਕਮੀ ਤਾਂ ਜੀ ਇਸ ਵਾਰ ਥੋੜ੍ਹਾ ਜਿਹਾ ਦੇਖਣ ਨੂੰ ਲੱਗਦਾ ਵੀ ਕੋਈ ਜ਼ਿਆਦਾ ਸਮੱਸਿਆ ਨਹੀਂ, ਲੇਕਿਨ ਜਿਹੜਾ ਸਾਡੀਆਂ ਗੱਡੀਆਂ ਜਿਹੜੀਆਂ ਆ ਰਹੀਆਂ ਨੇ ਸਪਲਾਈ ਲੈ ਕੇ, ਉਹ 2-2, 3-3 ਘੰਟੇ ਰੋਪੜ ਤੋਂ ਲੈ ਕੇ ਇੱਥੇ ਪਹੁੰਚਣ ਨੂੰ ਸਮਾਂ ਲੱਗ ਰਿਹਾ। ਉਹਦੇ ਵਿੱਚ ਜਦੋਂ ਦੁੱਧ ਹੁੰਦਾ, ਕਈ ਗੱਡੀਆਂ 'ਚ ਪਿਆ ਦੁੱਧ ਜਾਂ ਛੋਟੇ ਛੋਟੇ ਬੱਚੇ, ਜਿਹੜਾ ਜਾਮ ਨੂੰ ਲੈ ਕੇ ਉਹ ਜਿਹੜੀ ਉਹ ਸਮੱਸਿਆ ਬਹੁਤ ਹੋ ਰਹੀ ਹੈ। ਇੱਕ ਪਿਛਲੇ ਸਾਲਾਂ ਨਾਲੋਂ ਪਾਣੀ ਦਾ ਜਿਹੜਾ ਪ੍ਰਬੰਧ ਹੈ, ਉਹ ਬਹੁਤ ਇੱਥੇ ਨਿਕੰਮਾ ਹੈਗਾ ਇਸ ਵਾਰੀ, ਕਿਉਂਕਿ ਪਾਣੀ ਪ੍ਰੈਸ਼ਰ ਨਹੀਂ ਆ ਰਿਹਾ। ਜਿਹੜੀਆਂ ਲੈਟਰੀਨਾਂ, ਬਾਥਰੂਮਾਂ ਬੱਤਾ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆਈ ਵੀ ਹੈ। ਜਿਹੜੇ ਪ੍ਰਬੰਧਕ ਹੈ ਉਹ ਕਹਿੰਦੇ ਜੀ ਇੱਥੇ ਜਿਹੜੀ ਆਬਾਦੀ ਬਹੁਤ ਹੋ ਗਈ, ਉਹਦੇ ਕਰਕੇ ਪਾਣੀ ਦਾ ਪ੍ਰੈਸ਼ਰ ਘਟ ਗਿਆ, ਲੇਕਿਨ ਸੋਲਿਡ ਜਿਹੜਾ ਜਵਾਬ ਪਾਣੀ ਦੀ ਜਿਹੜੀ ਸਪਲਾਈ ਨੂੰ ਲੈ ਕੇ ਉਹ ਨਹੀਂ ਦੇ ਸਕੇ। ਇਹ ਅਸੀਂ ਪ੍ਰਬੰਧਕਾਂ ਨਾਲ, ਇੱਥੇ ਜਿਹੜੇ ਮੇਲੇ ਦੇ ਪ੍ਰਬੰਧਕ ਨੇ, ਉਹਨਾਂ ਨਾਲ ਵੀ ਗੱਲ ਹੋਈ ਆ ਅਸੀਂ। ਲੇਕਿਨ ਪਾਣੀ ਦੇਖੋ, ਪਾਣੀ ਦੀ ਸਪਲਾਈ ਬਿਨਾਂ ਪੂਰੇ ਕੁਛ ਨਹੀਂ ਹੋ ਸਕਦਾ। ਬਾਹਰੋਂ ਪਾਣੀ ਟੈਂਕਰਾਂ ਰਾਹੀਂ ਲਿਆਉਣਾ ਪੈਂਦਾ ਹੈ। ਇਹ ਟੈਂਕਰ ਜੇ ਜਾਂਦਾ ਤਾਂ 2-2 ਘੰਟੇ ਪਾਣੀ ਦਾ ਜਿਹੜਾ ਟੈਂਕਰ ਵਾਪਸ ਨਹੀਂ ਆਉਂਦਾ। ਸੋ ਇਹ ਜਿਹੜੀ ਪਾਣੀ ਦੀ ਵੱਡੀ ਸਮੱਸਿਆ ਜਿਹੜੀ ਇੱਥੇ ਆ ਰਹੀ ਹੈ ਜੀ। ਧੰਨਵਾਦ।
ਤੇ ਸੰਗਤਾਂ ਨੂੰ ਕੀ ਕਹੋਗੇ ਜਿਹੜੇ ਆਉਣ ਵਾਲੇ ਰਸਤੇ ਦੇ ਵਿੱਚ ਸੰਗਤ ਆ ਰਹੀ ਹੈ, ਜਿਵੇਂ ਕਿ ਮੋਟਰਸਾਈਕਲ ਲੈ ਕੇ ਆਉਂਦੇ ਆ, ਉੱਚੀ ਉੱਚੀ ਹਾਰਨ ਹੈ ਜਾਂ ਪਟਾਕੇ ਵਜਾਉਂਦੇ ਆ, ਉਹਨਾਂ ਨੂੰ ਤੁਹਾਡਾ ਕੀ ਕਹਿਣਾ?
ਦੇਖੋ, ਉਹਨਾਂ ਨੂੰ ਕਹਿਣਾ ਬੇਨਤੀ ਹੈ ਨਿਮਰਤਾ, ਨੌਜਵਾਨਾਂ ਨੂੰ ਜਿੰਨੇ ਵੀ ਸਾਡੇ ਆਉਂਦੇ ਨੇ ਸ਼ਰਧਾ ਪੂਰਵਕ, ਇਹ ਸਾਡਾ ਕੌਮੀ ਤਿਉਹਾਰ ਆ ਹੋਲਾ ਮਹੱਲਾ, ਠੀਕ ਹੈ, ਖੁਸ਼ੀਆਂ ਦਾ ਤਿਉਹਾਰ ਹੈ, ਲੇਕਿਨ ਜਿਹੜੇ ਡੀਜੇ ਲਾਉਣੇ, ਮੋਟਰਸਾਈਕਲ ਨਾਲ ਪਟਾਕੇ ਵਜਾਉਣੇ ਮਾੜੀ ਗੱਲ ਹੈ। ਇਹ ਇਸ ਨੂੰ ਲੈ ਕੇ ਪਿੱਛੇ ਸਾਨੂੰ ਪਤਾ ਵੀ ਸਾਡਾ ਥੋੜ੍ਹਾ ਜਿਹਾ ਸਾਡੇ ਨੌਜਵਾਨਾਂ ਦਾ ਤਕਰਾਰ ਵੀ ਹੋ ਗਿਆ ਤਾਂ ਜਿਹਦੇ 'ਚ ਇੱਕ ਸਾਡੇ ਨਿਹੰਗ ਸਿੰਘ ਦੀ ਜਾਨ ਵੀ ਚਲੇ ਗਈ। ਇਹ ਜਿਹੜਾ ਸਾਨੂੰ ਸੰਗਤ ਨੂੰ, ਸਾਡੇ ਬੱਚਿਆਂ ਨੂੰ ਇਹ ਸਹਿਯੋਗ ਦੇਣਾ ਚਾਹੀਦਾ, ਜਿਹੜਾ ਸਾਨੂੰ ਰਲ ਮਿਲ ਕੇ ਜਿਹੜਾ ਕੌਮੀ ਤਿਉਹਾਰ ਹੈ ਸ਼ਰਧਾ ਪੂਰਵਕ ਮਨਾਉਣਾ ਚਾਹੀਦਾ। ਸਾਨੂੰ ਇਹ ਜਿਹੜੀ ਇਹ ਸੇਧ ਲੈਣੀ ਚਾਹੀਦੀ ਹੈ। ਇੱਥੋਂ ਦੇਸ਼ ਤੋਂ, ਵਿਦੇਸ਼ ਤੋਂ ਅਸੀਂ ਦੇਖਦੇ ਹਾਂ, ਬੜੀ ਦੂਰ ਦੂਰ ਤੋਂ ਕੌਮਾਂਤਰੀ ਲੈਵਲ ਦਾ ਮੀਡੀਆ ਇੱਥੇ ਪੁੱਜਿਆ ਵਾ ਤੇ ਸੰਗਤਾਂ ਪੁੱਜੀਆਂ ਵਾ। ਜਿਹੜਾ ਇਹ ਵਧੀਆ ਸਾਡਾ ਮੈਸੇਜ ਇੱਥੇ ਇਹ ਜਾਣਾ ਚਾਹੀਦਾ ਹੈ।